ਸਟਰੈਂਥ ਟ੍ਰੇਨਿੰਗ ਨਾਲ ਇਹ ਆ ਵੀ weight ਬਹੁਤ ਜਲਦੀ ਘਟਦਾ ਵਾ, ਯਾਨੀ ਕਿ ਮੇਰੇ ਖਿਆਲ 'ਚ ਆਪਾਂ ਅੱਠ ਨੌ ਸੌ ਕੈਲਰੀ ਬਰਨ ਕਰਤੀ ਹੋਣੀ ਹੈ। ਪੀਨਟ ਬਟਰ ਨੂੰ ਨਾ ਮੈਂ ਇਦਾਂ ਥੋੜਾ ਜਿਹਾ ਇਹਦੇ ਤੇ ਇਹਦੇ ਉੱਤੇ ਲਾ ਲਾਂਗਾ, ਇਹਦੇ ਤੇ ਕੀ ਕਹਿੰਦਾ ਮੈਨੂੰ ਬ੍ਰੈਡਾਂ ਦੇ ਉੱਤੇ ਨਾ ਮੈਂ ਇਦਾਂ ਇਹਨੂੰ ਬਰੀਕ ਬਰੀਕ ਲਗਾ ਲਾਂਗਾ ਇਦਾਂ। ਜਿਹੜਾ ਤੁਹਾਡਾ ਮਨਪਸੰਦ ਫਰੂਟ ਆ ਤੁਸੀਂ ਉਹ ਐਡ ਕਰ ਸਕਦੇ ਹੋ। ਤੀਹ ਗ੍ਰਾਮ ਮੈਂ ਚੌਲ ਲਏ ਨੇ ਜੀ ਤੇ ਇੱਕ ਕੌਲੀ ਮੈਂ ਸਬਜ਼ੀ ਲਈ ਆ, ਕਾਲੇ ਛੋਲਿਆਂ ਦੀ ਲਈ ਆ ਜੀ। ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ। ਤੇ ਅੱਜ ਆਪਣੇ vlog ਦਾ ਹੈਗਾ ਤੀਜਾ ਦਿਨ ਆ ਜੀ ਆਪਣਾ ਅੱਜ ਆਪਣੇ vlog ਦਾ। ਤੇ ਆਪਾਂ ਗਰਾਊਂਡ ਦੇ ਵਿੱਚ ਆ ਗਏ ਹਾਂ ਤੇ ਸਵੇਰ ਦੇ ਨਾ ਸੱਤ ਵੱਜ ਗਏ ਆ ਤੇ ਤੁਸੀਂ ਦੇਖ ਸਕਦੇ ਹੋ ਧੁੰਦ ਪੂਰੀ ਤਰ੍ਹਾਂ ਪਈ ਹੋਈ ਆ, ਠੰਡ ਬਹੁਤ ਜ਼ਿਆਦਾ ਵਾ। ਤੇ ਮੈਂ ਸਵੇਰੇ ਤਕਰੀਬਨ ਸਾਢੇ ਕੁ ਪੰਜ ਵਜੇ ਅੱਜ ਉੱਠ ਗਿਆ ਸੀਗਾ ਤੇ ਉੱਠ ਕੇ ਸਭ ਤੋਂ ਪਹਿਲਾਂ ਤਾਂ ਆਪਾਂ ਗਰਮ ਪਾਣੀ ਪੀਤਾ, ਫਿਰ ਆਪਾਂ ਗਰਮ ਪਾਣੀ ਵਗੈਰਾ ਪੀ ਕੇ ਫਿਰ ਆਪਾਂ ਫਰੈਸ਼ ਵਗੈਰਾ ਹੋ ਕੇ ਫਿਰ ਉਸ ਤੋਂ ਬਾਅਦ ਆਪਾਂ ਜੋ ਵੀ ਆਪਾਂ ਪਾਠ ਪੂਜਾ ਵਗੈਰਾ ਕਰਦੇ ਹਾਂ ਉਹ ਕਰਕੇ ਗਰਾਊਂਡ ਦੇ ਵਿੱਚ ਆਉਣ ਤੋਂ ਪਹਿਲਾਂ ਵੀਹ ਕੁ ਮਿੰਟ ਪਹਿਲਾਂ ਮੈਂ ਬਲੈਕ ਕੌਫੀ ਪੀਤੀ ਆ ਤੇ ਬਲੈਕ ਕੌਫੀ ਪੀ ਕੇ ਤੇ ਆਪਾਂ ਹੁਣ ਸਿੱਧਾ ਗਰਾਊਂਡ ਦੇ ਵਿੱਚ ਆ ਗਏ ਆ। ਤੇ ਆਪਣਾ ਜਿਹੜਾ ਅੱਜ ਦਾ WORKOUT ਹੈਗਾ ਜੀ, ਅੱਜ ਦਾ WORKOUT ਆਪਣਾ ਹੈਗਾ ਸਟਰੈਂਥ ਟ੍ਰੇਨਿੰਗ ਕਰੂੰਗਾ ਮੈਂ, ਅੱਪਰ ਬੋਡੀ ਦੀ ਕਰੂੰਗਾ, ਬੈਕ ਦੇ ਮਸਲ ਦੀ ਕਰਾਂਗਾ, ਹਨਾ। ਸੋ ਬੈਕ ਦੇ ਜਿਹੜੇ ਮਸਲ ਆ ਮੈਂ ਉਹ ਅੱਜ ਆਪਣੇ ਟ੍ਰੇਨਡ ਕਰਾਂਗਾ ਤੇ ਫਿਰ ਉਸ ਤੋਂ ਬਾਅਦ ਜਿਹੜੇ ਬੈਕ ਦੇ ਮਸਲ ਹੋ ਜਾਣਗੇ ਆਪਣੇ, ਹਨਾ, ਤੇ ਫਿਰ ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟ ਨਾ ਮੈਂ ਵੋਕ ਕਰਾਂਗਾ। ਤੇ ਜਿਹੜੀ ਮੈਂ ਵੋਕ ਕਰਾਂਗਾ ਉਹ ਕਰਾਂਗਾ ਮੈਂ ਟ੍ਰੈਡਮਿਲ ਦੇ ਉੱਤੇ ਕਰਾਂਗਾ ਤੇ ਬਾਹਰ ਗਰਾਊਂਡ ਦੇ ਵਿੱਚ ਨਹੀਂ ਮੈਂ ਕਰਦਾ ਹੈਗਾ। ਅਗਰ ਤੁਸੀਂ ਵੋਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਿਤੇ ਵੀ ਕਰ ਸਕਦੇ ਹੋ, ਰੋਡ ਦੇ ਉੱਤੇ ਵੀ ਕਰ ਸਕਦੇ ਹੋ, ਤੁਸੀਂ ਪਾਰਕ ਦੇ ਵਿੱਚ ਵੀ ਕਰ ਸਕਦੇ ਹੋ, ਗਰਾਊਂਡ ਦੇ ਵਿੱਚ ਵੀ ਤੁਸੀਂ ਕਰ ਸਕਦੇ ਹੋ, ਕਿਤੇ ਵੀ ਤੁਸੀਂ ਕਰ ਸਕਦੇ ਹੋ। ਪਰ ਮੈਂ ਜਿਹੜੀ ਵੋਕ ਕਰਾਂਗਾ ਮੈਂ ਟ੍ਰੈਡਮਿਲ ਦੇ ਉੱਤੇ ਕਰਾਂਗਾ, ਵੀਹ ਮਿੰਟ, ਪੰਦਰਾਂ ਜਾਂ ਵੀਹ ਮਿੰਟ ਕਰਾਂਗਾ। ਤੇ ਪਹਿਲਾਂ ਮੈਂ ਲਾਵਾਂਗਾ, ਪਹਿਲਾਂ ਹੁਣ ਸਟਾਰਟਿੰਗ ਦੇ ਵਿੱਚ ਮੈਂ ਵਾਰਮ ਅਪ ਕਰਾਂਗਾ, ਦਸ ਕੁ ਮਿੰਟ ਮੈਂ ਵਾਰਮ ਅਪ ਕਰਾਂਗਾ ਐਕਸਰਸਾਈਜ਼ ਕਰਕੇ। ਫਿਰ ਮੈਂ ਉਸ ਤੋਂ ਬਾਅਦ ਫਿਰ ਮੈਂ ਜਿੰਮ ਦੇ ਵਿੱਚ ਜਾਊਂਗਾ ਜੀ। ਜਿੰਮ ਦੇ ਵਿੱਚ ਜਾ ਕੇ ਫਿਰ ਮੈਂ ਉਹਦੇ ਵਿੱਚ ਲਾਊਂਗਾ, ਮੈਂ ਅੱਪਰ ਬੋਡੀ ਦੇ ਲਾਵਾਂਗਾ ਬੈਕ ਦੀਆਂ ਐਕਸਰਸਾਈਜ਼ਾਂ, ਬੈਕ ਦੀ ਐਕਸਰਸਾਈਜ਼ ਲਾਊਂਗਾ। ਯਾਨੀ ਕਿ ਜਿਹੜਾ ਮੇਰਾ ਜਿੰਮ ਦਾ WORKOUT ਹੋਊਗਾ ਟੋਟਲ ਸਵਾ ਕੁ ਘੰਟੇ ਦਾ ਹੋਏਗਾ, ਕਿਉਂਕਿ ਮੈਂ ਉਹਦੇ ਵਿੱਚ ਤੇਰਾਂ ਚੌਦਾਂ ਐਕਸਰਸਾਈਜ਼ਾਂ ਲਾਉਣੀਆਂ ਨੇ। ਹਰ ਇੱਕ ਐਕਸਰਸਾਈਜ਼ ਦੇ ਮਤਲਬ ਵੀ ਤਿੰਨ ਜਾਂ ਚਾਰ ਸੈੱਟ ਲਾਊਂਗਾ ਮੈਂ, ਤਿੰਨ ਜਾਂ ਚਾਰ ਸੈੱਟ ਲਾਊਂਗਾ, ਯਾਨੀ ਕਿ ਛੇ ਕੁ ਮੰਨ ਕੇ ਚੱਲੋ। ਜੇ ਮੈਂ ਛੇ ਐਕਸਰਸਾਈਜ਼ ਵੀ ਲਈਆਂ, ਛੇ ਤੀਏ ਅਠਾਰਾਂ, ਹਨਾ, ਅਠਾਰਾਂ ਲੱਗ ਜਾਣੀਆਂ, ਪਰ ਅਠਾਰਾਂ ਆਪਾਂ ਲਾਉਣੀ ਨਹੀਂ ਹੈਗੇ, ਚੌਦਾਂ ਕੁ ਲਾਉਣੀਆਂ ਨੇ। ਕਿਸੇ ਦੇ ਮੈਂ ਦੋ ਵੀ ਲਾਊਂਗਾ, ਕਿਸੇ ਦੇ ਮੈਂ ਤਿੰਨ ਵੀ ਲਾਊਂਗਾ। ਸੋ ਇਹ ਆਪਣਾ ਸਵੇਰ ਦਾ WORKOUT ਹੋਊਗਾ। ਫਿਰ ਉਸ ਤੋਂ ਬਾਅਦ ਪੰਦਰਾਂ ਵੀਹ ਮਿੰਟ ਮੈਂ ਵੋਕ ਕਰੂੰਗਾ ਟ੍ਰੈਡਮਿਲ ਦੇ ਉੱਤੇ, ਫਿਰ ਸਟ੍ਰੈਚਿੰਗ ਕਰੂੰਗਾ। ਟੋਟਲ ਆਪਣਾ ਡੇਢ ਕੁ ਘੰਟੇ ਦਾ WORKOUT ਹੋਊਗਾ। ਫਿਰ ਉਸ ਤੋਂ ਬਾਅਦ ਆਪਾਂ ਘਰ ਜਾ ਕੇ ਜੋ ਵੀ ਆਪਾਂ ਬ੍ਰੇਕਫਾਸਟ ਦੇ ਵਿੱਚ ਲਵਾਂਗੇ ਜਾਂ ਕੁਛ ਵੀ ਪੀਵਾਂਗੇ ਜਾਂ ਖਾਵਾਂਗੇ, ਫਿਰ ਉਹ ਮੈਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗਾ। ਸੋ ਪਲੀਜ਼ vlog ਦੇ ਨਾਲ ਬਣੇ ਰਹੋ। ਸੋ ਜਿਹੜੀ ਮੈਂ ਜਿੰਮ ਦੇ ਵਿੱਚ ਐਕਸਰਸਾਈਜ਼ ਲਾਊਂਗਾ ਨਾ, ਤੁਸੀਂ ਆਪਣੇ ਘਰ ਦੇ ਵਿੱਚ ਵੀ ਤੁਸੀਂ ਲਾ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀਗਾ, ਤੁਸੀਂ ਨਾ ਇਲਾਸਟਿਕ ਬੈਂਡ ਆ ਜਿਹੜੇ ਉਹ ਤੁਸੀਂ ਬਾਏ ਕਰਕੇ ਰੱਖ ਲਓ, ਇਲਾਸਟਿਕ ਬੈਂਡ ਤੁਸੀਂ ਖਰੀਦ ਕੇ ਰੱਖ ਲਓ ਤੇ ਉਹ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਕਿਵੇਂ ਤੁਸੀਂ ਮਤਲਬ ਵੀ ਉਹਦੀ ਐਕਸਰਸਾਈਜ਼ ਲਾਉਣੀ ਹੈ, ਲੈਗ ਦੀ ਐਕਸਰਸਾਈਜ਼ ਕਿਵੇਂ ਲਾਣੀ, ਚੈਸਟ ਦੀ ਕਿਵੇਂ ਲਾਣੀ, ਬੈਕ ਦੀ ਐਕਸਰਸਾਈਜ਼ ਆ ਜਿਹੜੀ ਤੁਸੀਂ ਉਹ ਕਿਵੇਂ ਲਾਣੀ ਹੈ। ਜੇ ਤੁਸੀਂ ਜਿੰਮ ਦੇ ਵਿੱਚ ਨਹੀਂ ਜਾ ਸਕਦੇ ਹੈਗੇ ਤਾਂ ਉਹ ਇਲਾਸਟਿਕ ਬੈਂਡ ਆ ਜਿਹੜੇ ਤੁਸੀਂ ਲਿਆ ਕੇ ਰੱਖ ਲਓ, ਖਰੀਦ ਕੇ ਲਿਆਓ, ਜਾਂ ਫਿਰ ਸਪੋਰਟਸ ਦੁਕਾਨ ਤੋਂ ਲਿਆਓ ਜਾਂ ਫਿਰ ਔਨਲਾਈਨ ਮੰਗਾ ਲਓ। ਉਹਨਾਂ ਸਾਰਿਆਂ ਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਜਦੋਂ ਤੁਸੀਂ ਉਹ ਬੈਂਡ ਮੰਗਾ ਲਓਗੇ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਹੀ ਤੁਸੀਂ ਉਹਦੇ ਨਾਲ ਸਟਰੈਂਥ ਟ੍ਰੇਨਿੰਗ ਹੈ ਜਿਹੜੀ ਕਰ ਸਕਦੇ ਹੋ। ਸਟਰੈਂਥ ਟ੍ਰੇਨਿੰਗ ਨਾਲ ਇਹ ਆ ਵੀ weight ਬਹੁਤ ਜਲਦੀ ਘਟਦਾ ਵਾ, ਸੋ ਸਟਰੈਂਥ ਟ੍ਰੇਨਿੰਗ ਕਰਨੀ ਬਹੁਤ ਜ਼ਰੂਰੀ ਹੈ ਜੀ। ਸੋ ਹੁਣ ਆਪਾਂ ਕਰਦੇ ਵਾਰਮ ਅਪ, ਵਾਰਮ ਅਪ ਕਰਕੇ ਫਿਰ ਜਾਵਾਂਗੇ ਜਿਮ ਦੇ ਵਿੱਚ। ਸੋ vlog ਦੇ ਨਾਲ ਬਣੇ ਰਹੋ ਜੀ। ਸੋ ਸਭ ਤੋਂ ਪਹਿਲਾਂ ਮੈਂ ਚਿਨ ਅਪ ਤੋਂ ਆਪਣਾ WORKOUT ਆ ਜਿਹੜਾ ਮੈਂ ਉਹ ਸਟਾਰਟ ਕੀਤਾ। ਹਰ ਇੱਕ ਮੈਂ ਚਿਨ ਅਪ ਪਹਿਲਾਂ ਮੈਂ ਹੱਥ ਬਾਹਰਲੇ ਪਾਸੇ ਪਾ ਕੇ ਲਾਏ, ਮੈਂ ਇਹ ਅੱਠ ਤੋਂ ਦਸ ਮੈਂ ਚਿਨ ਅਪ ਲਾਏ ਅਤੇ ਫਿਰ ਜਿਹੜਾ ਦੂਜਾ ਸੈੱਟ ਸੀ ਉਹਦੇ ਮੈਂ ਬਾਹਰਲੇ ਪਾਸੇ ਅੰਦਰਲੇ ਪਾਸੇ ਹੱਥ ਪਾ ਕੇ ਇਹਦੇ ਵੀ ਮੈਂ ਅੱਠ ਤੋਂ ਦਸ ਲਾਏ। ਫਿਰ ਉਸ ਤੋਂ ਬਾਅਦ ਮੈਂ ਜਿੰਮ ਦੇ ਵਿੱਚ ਆ ਗਿਆ ਸੀ। ਫਿਰ ਮੈਂ ਬੈਕ ਦੀਆਂ ਜਿਹੜੀਆਂ ਐਕਸਰਸਾਈਜ਼ਾਂ ਸੀਗੀਆਂ ਉਹ ਐਕਸਰਸਾਈਜ਼ਾਂ ਕੀਤੀਆਂ ਜਿੰਮ ਦੀਆਂ। ਹਰ ਇੱਕ ਐਕਸਰਸਾਈਜ਼ ਦੇ ਵਿੱਚ ਮੈਂ ਮਤਲਬ ਰੈਪੂਟੇਸ਼ਨ ਸੀ ਜਿਹੜੇ ਮੇਰੇ ਦਸ ਤੋਂ ਬਾਰਾਂ ਰਹਿੰਦੇ ਸੀਗੇ ਅਤੇ ਹਰੇਕ ਐਕਸਰਸਾਈਜ਼ ਦੇ ਮੈਂ ਸੈੱਟ ਲਾਉਂਦਾ ਹੁੰਦਾ ਸੀਗਾ, ਤਿੰਨ ਸੈੱਟ ਲਾਉਂਦਾ ਸੀ। ਜਿਵੇਂ ਤੁਸੀਂ ਦੇਖ ਸਕਦੇ ਹੋ ਇਹਦੇ ਇਹਦੀ ਰੈਪੂਟੇਸ਼ਨਾਂ ਮੇਰੀਆਂ ਨੇ ਜਿਹੜੀਆਂ ਦਸ ਤੋਂ ਬਾਰਾਂ ਰੈਪੂਟੇਸ਼ਨਾਂ ਲਾਈਆਂ ਅਤੇ ਇਹਦੇ ਵੀ ਟੋਟਲ ਜਿਹੜੇ ਮੈਂ ਸੈੱਟ ਲਾਏ ਨੇ ਇਹ ਐਕਸਰਸਾਈਜ਼ ਦੇ, ਇਹਦੇ ਵੀ ਮੈਂ ਟੋਟਲ ਤਿੰਨ ਜਿਹੜੇ ਸੈੱਟ ਸੀਗੇ ਉਹ ਲਾਏ ਸੀ। ਤਿੰਨ ਸੈੱਟ ਬਹੁਤ ਹੁੰਦੇ ਨੇ। ਇਹ ਜਿਹੜਾ ਮੈਂ WORKOUT ਕਰ ਰਿਹਾ ਵਾਂ, ਇਹ WORKOUT ਤੁਸੀਂ ਜਿੰਮ ਦੇ ਵਿੱਚ ਜੇ ਨਹੀਂ ਕਰ ਸਕਦੇ ਹੈਗੇ, ਤੁਸੀਂ ਇਹ WORKOUT ਨੂੰ ਤੁਸੀਂ ਨਾ ਇਲਾਸਟਿਕ ਬੈਂਡ ਲਿਆਓ। ਜਿਵੇਂ ਮੈਂ ਤੁਹਾਨੂੰ ਦੱਸਦਾ, ਤੁਸੀਂ ਔਨਲਾਈਨ ਵੀ ਇਲਾਸਟਿਕ ਬੈਂਡ ਮੰਗਵਾ ਸਕਦੇ ਹੋ। ਉਹ ਇਲਾਸਟਿਕ ਬੈਂਡ ਜਿਹੜੇ ਤੁਹਾਡੇ ਕੰਮ ਆਉਣਗੇ, ਮੈਂ ਉਹਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਵਾ, ਤੁਸੀਂ ਔਨਲਾਈਨ ਵੀ ਬਾਏ ਕਰ ਸਕਦੇ ਹੋ, ਹੈ ਨਾ। ਅਤੇ ਜਿਹੜੀ ਮੈਂ ਜਿੰਮ ਦੇ ਵਿੱਚ ਐਕਸਰਸਾਈਜ਼ ਲਾ ਰਿਹਾ ਵਾਂ, ਇਹੀ ਐਕਸਰਸਾਈਜ਼ ਮੈਂ ਤੁਹਾਨੂੰ ਉਹਦੇ ਨਾਲ ਕਰਾਵਾਂਗਾ, ਇਲਾਸਟਿਕ ਬੈਂਡ ਨਾਲ ਕਰਾਵਾਂਗਾ ਜੀ। ਸਟਰੈਂਥ ਟ੍ਰੇਨਿੰਗ ਖਤਮ ਕਰਨ ਤੋਂ ਬਾਅਦ ਮੈਂ ਨਾ ਫਿਰ ਇਹਦੇ ਟ੍ਰੈਡਮਿਲ ਦੇ ਉੱਤੇ ਨਾ ਮੈਂ ਹੌਲੀ ਹੌਲੀ ਮੈਂ ਇਹਦੇ ਉੱਤੇ ਵੋਕ ਕੀਤੀ। ਇਹਦੇ 'ਤੇ ਮੈਂ ਵੋਕ ਜਿਹੜੀ ਮੈਂ ਕੀਤੀ ਆ ਟੋਟਲ ਮੈਂ ਬਾਰਾਂ ਤੇਰਾਂ ਮਿੰਟ ਇਹਦੇ 'ਤੇ ਵੋਕ ਕੀਤੀ ਆ। ਟੋਟਲ ਮੇਰੇ ਖਿਆਲ 'ਚ ਸੌ ਦੇ ਕਰੀਬ ਮੈਂ ਕੈਲਰੀਜ਼ ਆ ਜਿਹੜੀ। ਸੋ ਹਾਂਜੀ, ਹੁਣ ਆਪਣਾ ਜਿਹੜਾ ਸਵੇਰ ਦਾ WORKOUT ਆਪਣਾ ਹੈ ਨਾ ਬਹੁਤ ਵਧੀਆ ਹੋ ਗਿਆ, ਵਧੀਆ WORKOUT ਲੱਗ ਗਿਆ, ਵਧੀਆ ਜ਼ੋਰ ਲੱਗ ਗਿਆ ਯਾਨੀ ਕਿ ਆਪਣਾ। ਅਤੇ ਸਵੇਰੇ ਆਪਾਂ ਆਉਣ ਸਾਰ ਗਰਾਊਂਡ ਦੇ ਵਿੱਚ ਆਪਾਂ ਪਹਿਲਾਂ ਵਾਰਮ ਅਪ ਕੀਤਾ ਸੀਗਾ, ਫਿਰ ਆਪਾਂ ਸਟਰੈਂਥ ਟ੍ਰੇਨਿੰਗ ਕੀਤੀ ਅੱਪਰ ਬੋਡੀ ਦੀ, ਯਾਨੀ ਕਿ ਬੈਕ ਦੀ ਐਕਸਰਸਾਈਜ਼ ਆਪਾਂ ਕੀਤੀਆਂ। ਫਿਰ ਉਸ ਤੋਂ ਬਾਅਦ ਮੈਂ ਦਸ ਪੰ ਦਸ ਬਾਰਾਂ ਮਿੰਟ ਮੈਂ ਟ੍ਰੈਡਮਿਲ ਦੇ ਉੱਤੇ ਨਾ ਮੈਂ ਵੋਕ ਕੀਤੀ। ਅਤੇ ਜਿਹੜੀ ਮੈਂ ਟ੍ਰੈਡਮਿਲ ਕਰਦਾ ਪਿਆ ਸੀ ਉਹਦਾ ਨਾ ਮੈਂ ਮਤਲਬ ਵੀ ਉਹਨੂੰ ਉੱਪਰ ਨੂੰ ਚੱਕ ਕੇ ਕਰਦਾ ਪਿਆ ਸੀ, ਉਹਦੇ ਵਿੱਚ ਜ਼ੋਰ ਬਹੁਤ ਲੱਗਦਾ, ਜਿਵੇਂ ਆਪਾਂ ਪਹਾੜੀ ਨਹੀਂ ਚੜ੍ਹਦੇ ਹੁੰਦੇ, ਪਹਾੜੀ ਚੜ੍ਹਨ ਦੇ ਵਾਂਗੂ ਮਤਲਬ ਮੈਂ ਕਰਦਾ ਪਿਆ ਸੀ ਉਹਦੇ 'ਤੇ, ਅਤੇ ਵਧੀਆ ਜ਼ੋਰ ਲੱਗ ਗਿਆ ਉਹਦੇ 'ਤੇ। ਅਤੇ ਸੌ ਤੋਂ ਵੱਧ ਕੈਲਰੀ ਸੀ ਜਿਹੜੀ ਮੇਰੀ ਉਹ ਬਰਨ ਹੋ ਗਈਆਂ ਅਤੇ ਵਧੀਆ ਜ਼ੋਰ ਲੱਗ ਗਿਆ। ਅਤੇ ਹੁਣ ਆਪਣਾ ਸਾਰਾ ਟੋਟਲ WORKOUT ਆ ਜਿਹੜਾ ਖਤਮ ਹੋ ਗਿਆ। ਸੌ ਤੋਂ ਜ਼ਿਆਦਾ ਕੈਲਰੀਜ਼ ਆ ਜਿਹੜੀ ਉਹ ਆਪਾਂ ਮਤਲਬ ਵੀ ਜਿਹੜੀ ਦਸ ਪੰਦਰਾਂ ਮਿੰਟ ਆਪਾਂ ਜਿਹੜੀ ਵੋਕ ਕੀਤੀ ਉਹਦੇ ਵਿੱਚ ਆਪਾਂ ਬਰਨ ਕਰਤੀਆਂ। ਅਤੇ ਬਾਕੀ ਯਾਨੀ ਕਿ ਮੇਰੇ ਖਿਆਲ 'ਚ ਆਪਾਂ ਅੱਠ ਨੌ ਸੌ ਕੈਲਰੀ ਬਰਨ ਕਰਤੀ ਹੋਣੀ ਹੈ, ਕਿਉਂਕਿ ਜਿਹੜਾ ਮੈਂ ਸਟਰੈਂਥ ਟ੍ਰੇਨਿੰਗ ਕੀਤੀ ਸੀ ਨਾ, ਜਦੋਂ ਆਪਾਂ ਸਟਰੈਂਥ ਟ੍ਰੇਨਿੰਗ ਕਰਦੇ ਹਾਂ ਉਹ 'ਚ ਜ਼ਿਆਦਾ ਕੈਲਰੀਜ਼ ਬਰਨ ਹੁੰਦੀਆਂ ਨੇ ਰਨਿੰਗ ਰੁਨਿੰਗ ਨਾਲੋਂ ਨਾ। ਸਟਰੈਂਥ ਟ੍ਰੇਨਿੰਗ ਦੇ ਵਿੱਚ ਕੈਲਰੀਜ਼ ਜ਼ਿਆਦਾ ਬਰਨ ਹੁੰਦੀਆਂ ਨੇ ਅਤੇ ਲੌਂਗ ਟਾਈਮ ਤੱਕ ਕੈਲਰੀਜ਼ ਬਰਨ ਹੁੰਦੀਆਂ ਰਹਿੰਦੀਆਂ ਨੇ। ਜੇ ਮੰਨ ਕੇ ਚੱਲੋ ਤੁਸੀਂ ਸਟਰੈਂਥ ਟ੍ਰੇਨਿੰਗ ਕਰਕੇ ਹਟੇ ਹੋ ਅਤੇ ਤੁਸੀਂ ਸਟਰੈ ਤੁਸੀਂ ਸਟਰੈਂਥ ਟ੍ਰੇਨਿੰਗ ਕਰਕੇ ਘਰ ਚੱਲ ਗਏ, ਤੁਸੀਂ ਸੋ ਵੀ ਜਾਓਗੇ ਤਾਂ ਵੀ ਤੁਹਾਡੀ ਕੈਲਰੀਜ਼ ਆ ਜਿਹੜੀ ਬਰਨ ਹੋਈ ਜਾਣਗੀਆਂ, ਕਿਉਂਕਿ ਤੁਸੀਂ ਸਟਰੈਂਥ ਟ੍ਰੇਨਿੰਗ ਜਦੋਂ ਕਰਦੇ ਹੋ ਮਸਲ ਦਾ ਜ਼ੋਰ ਲੱਗਦਾ ਵਾ। ਸੋ ਆਪਣਾ ਵਧੀਆ WORKOUT ਹੋ ਗਿਆ, ਇਹ ਆਪਣਾ ਸਵੇਰ ਦਾ WORKOUT ਸੀ। ਅਤੇ ਹੁਣ ਆਪਾਂ ਚੱਲਦੇ ਹਾਂ ਘਰ। ਘਰ ਜਾ ਕੇ ਹੁਣ ਆਪਾਂ ਜੋ ਵੀ ਆਪਣੀ ਫਸਟ ਮੀਲ ਆਪਾਂ ਹੁਣ ਉਹ ਲਵਾਂਗੇ।
ਤੇ ਹੁਣ ਆਪਾਂ ਜਿਹੜਾ ਮੈਂ ਨਾ ਵੇ ਆਈਸੋਲੇਟ ਪ੍ਰੋਟੀਨ ਮੈਂ ਘਰੋਂ ਹੀ ਘੋਲ ਕੇ ਲਿਆਇਆ ਸੀਗਾ, ਤੇ ਇਹ ਹੁਣ ਮੈਂ ਪ੍ਰੋਟੀਨ ਲਊਂਗਾ ਪੋਸਟ WORKOUT ਦੇ ਵਿੱਚ। ਇਹ ਪ੍ਰੋਟੀਨ ਲੈ ਕੇ ਤੇ ਹੁਣ ਆਪਾਂ ਘਰ ਜਾਵਾਂਗੇ, ਘਰ ਜਾ ਕੇ ਤੇ ਫਿਰ ਆਪਾਂ ਜੋ ਵੀ ਆਪਣਾ ਮੀਲ ਹੋਊਗੀ ਸਾਢੇ ਬਾਰਾਂ ਵਜੇ ਹੈ ਨਾ, ਸੋ ਆਪਾਂ ਫਸਟ ਮੀਲ ਲਵਾਂਗੇ। ਸੋ VLOG ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਜਿਹੜੀ ਆਪਣੀ ਫਸਟ ਮੀਲ ਆ ਜੀ, ਆਪਣੀ ਫਸਟ ਮੀਲ ਦਾ ਟਾਈਮ ਹੋ ਗਿਆ ਵੀ ਯਾਨੀ ਕਿ ਆਪਾਂ ਹੁਣ ਫ- ਜੋ ਆਪਾਂ ਸੋਲਾਂ ਘੰਟੇ ਦੀ ਫਾਸਟਿੰਗ ਰੱਖਦੇ ਹਾਂ, ਤੇ ਉਹ ਤੋਂ ਬਾਅਦ ਜਿਹੜੀ ਆਪਾਂ ਫਸਟ ਮੀਲ ਲੈਂਦੇ ਹਾਂ, ਯਾਨੀ ਕਿ ਹੁਣ ਸਾਢੇ ਬਾਰਾਂ ਵਜੇ ਦਾ ਟਾਈਮ ਹੋ ਗਿਆ, ਠੀਕ ਸਾਢੇ ਬਾਰਾਂ ਵੱਜ ਗਿਆ। ਤੇ ਮੈਂ ਫਸਟ ਮੀਲ ਦੇ ਵਿੱਚ ਮੈਂ ਲੈ ਰਿਹਾ, ਮੈਂ ਇੱਕ ਇੱਕ ਮੈਂ ਐਪਲ ਲਿਆ ਵਾ, ਸੇਬ ਲਿਆ ਵਾ, ਤੇ ਤਿੰਨ ਚਾਰ ਮੈਂ ਅਖ ਖਜੂਰ ਦੀਆਂ ਗਿਰੀਆਂ ਲਈਆਂ ਨੇ, ਤੇ ਤਿੰਨ ਚਾਰ ਥੋੜ੍ਹੀ ਜਿਹੀਆਂ ਮੈਂ ਅਖਰੋਟ ਦੀਆਂ ਗਿਰੀਆਂ ਲਈਆਂ ਨੇ, ਤੇ ਨਾਲ ਲਏ ਮੈਂ ਥੋੜ੍ਹੇ ਜਿਹੇ ਕਿਸ਼ਮਿਸ਼ ਲਏ ਆ ਜੀ, ਤੇ ਨਾਲ ਮੈਂ ਲਿਆ ਇੱਕ ਕੱਪ ਗ੍ਰੀਨ ਟੀ ਲਈ ਆ ਜੀ। ਇਹ ਆਪਣੀ ਫਸਟ ਮੀਲ ਹੋਏਗੀ। ਠੀਕ ਹੈ, ਤੋਂ ਘੰਟਾ ਡੇਢ ਘੰਟੇ ਬਾਅਦ ਆਪਾਂ ਨਾ ਲੰਚ ਕਰਾਂਗੇ, ਤੇ ਘੰਟੇ ਕੁ ਬਾਅਦ ਆਪਾਂ ਲੰਚ ਕਰਾਂਗੇ। ਤੇ ਲੰਚ ਦੇ ਵਿੱਚ ਦੇਖਦੇ ਹਾਂ ਆਪਾਂ ਅੱਜ ਕੀ ਕੁਛ ਲੈਣਾ ਵਾ। ਸੋ ਉਹ ਜਿਵੇਂ ਹੁਣ ਮੈਂ ਤੁਸੀਂ ਦੇਖਿਆ ਵੀ ਮੈਂ ਇੱਕ ਸੇਬ ਲਿਆ ਨਾ, ਤਾਂ ਤੁਸੀਂ ਕੋਈ ਵੀ ਫਰੂਟ ਲੈ ਸਕਦੇ ਹੋ, ਸੀਜ਼ਨਲ ਫਰੂਟ ਲੈ ਸਕਦੇ ਹੋ, ਜਿਵੇਂ ਹੁਣ ਸੰਤਰੇ ਆ ਜਾਣਗੇ ਹੈ ਨਾ, ਸੰਤਰਾ ਲੈ ਸਕਦੇ ਹੋ ਤੁਸੀਂ, ਬਨਾਨਾ ਵੀ ਐਡ ਕਰ ਸਕਦੇ ਹੋ ਤੁਸੀਂ, ਸੇਬ ਵੀ ਐਡ ਕਰ ਸਕਦੇ ਹੋ, ਪਾਈਨਐਪਲ ਵੀ ਐਡ ਕਰ ਸਕਦੇ ਹੋ, ਪਪੀਤਾ ਵੀ ਐਡ ਕਰ ਸਕਦੇ ਹੋ। ਜਿਹੜਾ ਤੁਹਾਡਾ ਮਨਪਸੰਦ ਫਰੂਟ ਆ ਤੁਸੀਂ ਉਹ ਐਡ ਕਰ ਸਕਦੇ ਹੋ। ਮੈਂ ਜਿਹੜਾ ਮੈਨੂੰ ਵਧੀਆ ਲੱਗਦਾ ਮੈਂ ਉਹ ਮੈਂ ਵੀ ਉਹੀ ਫਰੂਟ ਮੈਂ ਜਿਹੜਾ ਐਡ ਕਰ ਲੈਂਦਾ ਵਾ ਨਾ, ਕਦੇ ਸੇਬ ਕਰ ਲੈਂਦਾ, ਕਦੇ ਪਾਈਨਐਪਲ ਕਰ ਲੈਂਦਾ, ਕਦੇ ਮੈਂ ਪਪੀਤਾ ਐਡ ਕਰ ਲੈਂਦਾ ਹੁੰਦਾ ਵਾ। ਅਤੇ ਨਾਲ ਜਿਹੜੇ ਮੈਂ ਤੁਹਾਨੂੰ ਦੱਸਿਆ ਜੀ, ਚਾਰ ਮੈਂ ਲਈਆਂ ਨੇ ਖਜੂਰ ਦੀਆਂ ਗਿਰੀਆਂ ਲਈਆਂ ਨੇ, ਅਤੇ ਤਿੰਨ ਚਾਰ ਗਿਰੀਆਂ ਮੈਂ ਲਈਆਂ ਨੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਮੈਂ ਅਖਰੋਟ ਦੀਆਂ ਲਈਆਂ ਨੇ, ਅਤੇ ਥੋੜ੍ਹੇ ਜਿਹੇ ਮੈਂ ਕਿਸ਼ਮਿਸ਼ ਲਏ ਆ ਜੀ, ਅਤੇ ਨਾਲ ਮੈਂ ਗ੍ਰੀਨ ਟੀ ਲਈ ਆ। ਤੁਸੀਂ ਇਹ ਮੀਲ ਆ ਜਿਹੜੀ ਤੁਸੀਂ ਲੈਣੀ ਆ, ਇਹਦੇ ਨਾਲ ਕੀ ਹੈ ਕਿ ਤੁਹਾਨੂੰ ਮਤਲਬ ਤੁਹਾਡਾ weight ਘਟਾਉਣ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਹੈਲਪ ਮਿਲੇਗੀ। ਤੁਸੀਂ ਇਹ ਡਾਈਟ ਆ ਜਿਹੜੀ ਹੈ ਨਾ, ਜੋ ਮੈਂ ਤੁਹਾਨੂੰ ਦੱਸਦਾ ਵਾਂ, ਤੁਸੀਂ ਇਸੀ ਤਰ੍ਹਾਂ ਫੋਲੋ ਕਰੀ ਜਾਓ, ਤੁਸੀਂ ਦਸ ਦਿਨ ਬਾਅਦ ਦੇਖਿਓ ਤੁਹਾਨੂੰ ਰਿਜ਼ਲਟ ਆਪਣੇ ਆਪ ਹੀ ਮਿਲਣਾ ਸ਼ੁਰੂ ਹੋ ਜਾਏਗਾ ਜੀ। ਸੋ ਹਾਂਜੀ ਦੋਸਤੋ, ਤੇ ਆਪਣੇ ਲੰਚ ਦਾ ਜਿਹੜਾ ਟਾਈਮ ਹੋ ਗਿਆ, ਯਾਨੀ ਕਿ ਆਪਣੀ ਜਿਹੜੀ ਸੈਕਿੰਡ ਮੀਲ ਆ ਉਹਦਾ ਟਾਈਮ ਹੋ ਗਿਆ, ਤੇ ਟਾਈਮ ਆ ਜਿਹੜਾ ਡੇਢ ਦੋ ਵੱਜ ਚੱਲੇ ਆ, ਤੇ ਆਪਾਂ ਹੁਣ ਲੰਚ ਕਰਨ ਲੱਗੇ ਆ। ਤੇ ਲੰਚ ਦੇ ਵਿੱਚ ਆਪਾਂ ਕੀ ਕੁਛ ਲਿਆ ਵਾ ਤੁਸੀਂ ਦੇਖ ਸਕਦੇ ਹੋ। ਮੈਂ ਲਿਆ ਵਾ ਤਿੰਨ ਮੈਂ ਲਏ ਨੇ ਉਬਲੇ ਹੋਏ ਆਂਡੇ, ਇਹਦਾ ਜਿਹੜਾ ਯੈਲੋ ਪਾਰਟ ਆ ਜੀ ਮੈਂ ਕੱਢਤਾ। ਤਿੰਨ ਉਬਲੇ ਹੋਏ ਆਂਡੇ, ਤੀਹ ਗ੍ਰਾਮ ਮੈਂ ਚੌਲ ਲਏ ਨੇ ਜੀ, ਤੇ ਇੱਕ ਕੌਲੀ ਮੈਂ ਸਬਜ਼ੀ ਲਈ ਆ, ਕਾਲੇ ਛੋਲਿਆਂ ਦੀ ਲਈ ਆ ਜੀ। ਤੁਸੀਂ ਕੋਈ ਵੀ ਸਬਜ਼ੀ ਤੁਸੀਂ ਲੈ ਸਕਦੇ ਹੋ, ਛੋਲਿਆਂ ਦੀ ਲੈ ਸਕਦੇ ਹੋ, ਮਟਰ ਪਨੀਰ ਲੈ ਸਕਦੇ ਹੋ, ਚਿੱਟੇ ਛੋਲੇ ਲੈ ਸਕਦੇ ਹੋ, ਰਾਜਮਾਂਹ ਲੈ ਸਕਦੇ ਹੋ, ਕੋਈ ਵੀ ਦਾਲ ਲੈ ਸਕਦੇ ਹੋ, ਸੁੱਕੀ ਸਬਜ਼ੀ ਲੈ ਸਕਦੇ ਹੋ, ਕੋਈ ਵੀ ਤੁਸੀਂ ਲੈ ਸਕਦੇ ਹੋ। ਤੇ ਤੀਹ ਗ੍ਰਾਮ ਮੈਂ ਰਾਈਸ ਲਏ ਨੇ, ਤੁਸੀਂ ਤੀਹ ਤੋਂ ਪੰਜਾਹ ਗ੍ਰਾਮ ਤੋਂ ਰਾਈਸ ਤੁਸੀਂ ਲੈ ਸਕਦੇ ਹੋ। ਤੇ ਤਿੰਨ ਉਬਲੇ ਹੋਏ ਮੈਂ ਆਂਡੇ ਲਏ ਨੇ। ਜਿਹੜੇ ਨੋਨ ਵੈਜ ਖਾਂਦੇ ਨੇ ਹਨਾ, ਮੇਰੇ ਭੈਣ ਭਰਾ ਨੋਨ ਵੈਜ ਖਾ ਲੈਂਦੇ ਆ, ਉਹ ਤਾਂ ਆਂਡੇ ਲੈਣਗੇ ਜਾਂ ਫਿਰ ਸੌ ਗ੍ਰਾਮ ਚਿਕਨ ਲੈਣਗੇ ਉਬਲਿਆ ਹੋਇਆ। ਜਿਹੜੇ ਨੋਨ ਵੈਜ ਨਹੀਂ ਖਾਂਦੇ ਉਹ ਇਹਦੀ ਥਾਂ ਦੇ ਉੱਤੇ ਆ ਐਡ ਕਰਨਗੇ ਸੋਇਆਬੀਨ ਦਾ ਪਨੀਰ, ਜਾਂ ਫਿਰ ਦੂਜਾ ਪਨੀਰ ਵੀ ਉਹ ਐਡ ਕਰ ਸਕਦੇ। ਜਿਹੜਾ ਪਨੀਰ ਹੋਊਗਾ ਉਹ ਡੇਢ ਸੌ ਤੋਂ ਲੈ ਕੇ ਦੋ ਸੌ ਗ੍ਰਾਮ ਦੇ ਵਿੱਚ ਹੋਣਾ ਚਾਹੀਦਾ ਵਾ ਜੀ। ਤੇ ਨਾਲ ਲਈ ਇੱਕ ਪਲੇਟ ਮੈਂ ਸਲਾਦ ਦੀ ਲਈ ਹੈ ਜੀ। ਸਲਾਦ ਦੇ ਵਿੱਚ ਦੇਖ ਸਕਦੇ ਹੋ ਮੈਂ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਐਡ ਕੀਤੀਆਂ ਨੇ, ਖੀਰਾ, ਟਮਾਟਰ ਤੇ ਪਿਆਜ਼। ਇਹ ਮੇਰਾ ਸਲਾਦ ਆ ਜੀ ਤੇ ਨਾਲ ਮੇਰਾ ਇਹ ਲੰਚ ਆ। ਸੋ ਇਹ ਮੇਰਾ ਅੱਜ ਦਾ ਲੰਚ ਹੋਏਗਾ ਜੀ। ਤੇ ਲੰਚ ਕਰਨ ਤੋਂ ਬਾਅਦ ਠੀਕ ਦਸ ਮਿੰਟ ਬਾਅਦ ਮੈਂ ਪੀਵਾਂਗਾ ਗ੍ਰੀਨ ਟੀ ਪੀਵਾਂਗਾ ਜੀ ਇਹਦੇ ਨਾਲ। ਸੋ ਤੁਸੀਂ ਗ੍ਰੀਨ ਟੀ ਪੀ ਸਕਦੇ ਹੋ, ਗ੍ਰੀਨ ਕੌਫੀ ਵੀ ਪੀ ਸਕਦੇ ਹੋ ਤੇ ਬਲੈਕ ਕੌਫੀ ਵੀ ਤੁਸੀਂ ਪੀ ਸਕਦੇ ਹੋ। ਸੋ ਇਹ ਆਪਣਾ ਜਿਹੜਾ ਲੰਚ ਆ ਜੀ। ਤੇ ਜਿਹੜਾ ਆਪਣਾ ਸ਼ਾਮ ਦਾ ਜਿਹੜਾ WORKOUT ਹੋਊਗਾ ਜੀ, ਆਪਾਂ ਸ਼ਾਮ ਨੂੰ ਅੱਜ WORKOUT ਨਹੀਂ ਕਰਨਾ ਹੈਗਾ, ਕਿਉਂਕਿ ਸਵੇਰੇ ਤੁਸੀਂ ਦੇਖਿਆ ਸਵੇਰੇ ਆਪਣਾ ਬਹੁਤ ਜ਼ਿਆਦਾ ਜ਼ੋਰ ਲੱਗ ਗਿਆ ਤੇ ਫਿਰ ਉਸ ਤੋਂ ਬਾਅਦ ਮੈਂ ਘਰ ਦੇ ਕੰਮ ਕਰਦਾ ਰਿਹਾ ਥੋੜ੍ਹਾ ਬਹੁਤਾ ਤੇ ਉਹਦੇ ਕਰਕੇ ਥਕਾਵਟ ਬਹੁਤ ਜ਼ਿਆਦਾ ਹੋ ਗਈ, ਕਿਉਂਕਿ ਮੇਰਾ ਸਲਾਦ ਵਗੈਰਾ ਫਰੂਟ ਵਗੈਰਾ ਖਤਮ ਹੋਇਆ ਹੋਇਆ ਸੀ ਤੇ ਮਾਰਕੀਟ ਦੇ ਵਿੱਚ ਲੈਣ ਉਦੋਂ ਚਲੇ ਗਿਆ ਤੇ ਉੱਧਰ ਟਾਈਮ ਜ਼ਿਆਦਾ ਲੱਗ ਗਿਆ ਤੇ ਥਕਾਵਟ ਹੋ ਗਈ, ਹੋਰ ਵੀ ਛੋਟੇ ਮੋਟੇ ਕੰਮ ਸੀਗੇ। ਤੇ ਹੁਣ ਆਪਾਂ ਲੰਚ ਕਰਾਂਗੇ, ਪਰ ਜਿਹੜੀ ਡਾਈਟ ਆ, ਡਾਈਟ ਨੂੰ ਆਪਾਂ ਕੰਟੀਨਿਊਲੀ ਆਪਾਂ ਫੋਲੋ ਕਰਨਾ ਹੀ ਕਰਨਾ। ਵਰਕ ਆਪਾਂ WORKOUT ਆ ਜਿਹੜਾ ਆਪਾਂ ਚਾਹੇ ਘੱਟ ਕਰ ਲਾਂਗੇ, ਸਰ ਜੂਗਾ, ਕੋਈ ਦਿੱਕਤ ਨਹੀਂ, ਬਟ ਜਿਹੜੀ ਡਾਈਟ ਆ, ਡਾਈਟ ਨੂੰ ਆਪਾਂ ਪੂਰਾ ਸਟ੍ਰਿਕਟਲੀ ਆਪਾਂ ਫੋਲੋ ਕਰਨਾ ਵਾ। ਹੁਣ ਇਸ ਤੋਂ ਬਾਅਦ ਆਪਾਂ ਜਿਹੜੀ ਸਾਢੇ ਪੰਜ ਵਜੇ ਵਾਲੀ ਮੀਲ ਆ ਆਪਾਂ ਉਹ ਲਵਾਂਗੇ। ਸੋ ਸਾਢੇ ਪੰਜ ਵਜੇ ਆਪਾਂ ਕੀ ਲੈਣਾ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸੋ ਪਲੀਜ਼ vlog ਦੇ ਨਾਲ ਬਣੇ ਰਹੋ ਜੀ। ਅਗਰ ਤੁਹਾਨੂੰ ਮੇਰੀ ਇਹ ਕੋਸ਼ਿਸ਼ ਵਧੀਆ ਲੱਗਦੀ ਹੈ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਦੀ ਡਾਈਟ ਨੂੰ ਤੁਸੀਂ ਫੋਲੋ ਕਰ ਸਕਦੇ ਹੋ, ਚਾਹੇ ਤੁਸੀਂ ਮੇਲ ਹੋ ਜਾਂ ਫਿਰ ਤੁਸੀਂ ਫੀਮੇਲ ਹੋ। ਸੋ ਦੋਸਤੋ ਹੁਣ ਮਿਲਦੇ ਆਪਾਂ ਠੀਕ ਸਾਢੇ ਪੰਜ ਵਜੇ ਜੀ। ਸੋ ਹਾਂਜੀ ਦੋਸਤੋ, ਤੇ ਸ਼ਾਮ ਦੇ ਪੰਜ ਜਿਹੜੇ ਆ ਉਹ ਵੱਜ ਚੁੱਕੇ ਆ ਤੇ ਆਪਣੀ ਜਿਹੜੀ ਥਰਡ ਮੀਲ ਆ ਉਹਦਾ ਵੀ ਟਾਈਮ ਹੋ ਗਿਆ ਵਾ ਹਨਾ। ਸੋ ਆਪਾਂ ਅੱਜ ਗਰਾਊਂਡ ਦੇ ਵਿੱਚ ਗਏ ਨਹੀਂ ਹੈਗੇ, ਆਪਾਂ ਕੁਝ ਨਹੀਂ ਕੀਤਾ ਹੈਗਾ, ਕਿਉਂਕਿ ਸਵੇਰੇ ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਆਪਣਾ ਬਹੁਤ ਜ਼ੋਰ ਲੱਗ ਗਿਆ ਸੀ। ਸੋ ਰੈਸਟ ਕਰਨੀ ਵੀ ਜ਼ਰੂਰੀ ਆ ਤੇ ਜਿਹੜੀ ਆਪਣੀ ਮੀਲ ਆ, ਡਾਈਟ ਆ ਜਿਹੜੀ, ਆਪਾਂ ਉਹਨੂੰ ਕੰਟੀਨਿਊ ਹੀ ਰੱਖਣਾ ਵਾ। ਸੋ ਹੁਣ ਆਪਾਂ ਮੈਂ ਕੀ ਲੈਣ ਲੱਗਾ ਵਾ ਡਾਈਟ ਦੇ ਵਿੱਚ ਜੋ ਮੈਂ ਖਾ ਰਿਹਾ ਵਾਂ ਅੱਜ। ਸੋ ਮੈਂ ਖਾ ਰਿਹਾ, ਮੈਂ ਦੋ ਪੀਸ ਦੇਖ ਸਕਦੇ ਤੁਸੀਂ ਮੈਂ ਬ੍ਰੈਡ ਦੇ ਲਏ ਆ, ਇਹ ਬਰਾਊਨ ਬ੍ਰੈਡ ਆ ਤੇ ਨਾਲ ਮੈਂ ਇੱਕ ਹਾਫ ਐਪਲ ਕੀਤਾ ਕੱਟਿਆ ਵਾ ਬਰੀਕ ਬਰੀਕ ਨਾ। ਤਾਂ ਆਹ ਮੇਰੇ ਕੋਲ ਪੀਨਟ ਬਟਰ ਆ ਜੀ, ਮੇਰੇ ਕੋਲ ਇਹ ਆਹ ਮੇਰੇ ਕੋਲ ਪੀਨਟ ਬਟਰ ਆ ਤੇ ਆਹ ਪੀਨਟ ਬਟਰ ਨੂੰ ਨਾ ਮੈਂ ਇੱਦਾਂ ਥੋੜ੍ਹਾ ਜਿਹਾ ਇਹਦੇ ਤੇ ਇਹਦੇ ਉੱਤੇ ਲਾ ਲਾਂਗਾ, ਇਹਦੇ ਤੇ ਕੀ ਕਹਿੰਦਾ ਇਹਨੂੰ ਬ੍ਰੈਡਾਂ ਦੇ ਉੱਤੇ ਨਾ ਮੈਂ ਇੱਦਾਂ ਇਹਨੂੰ ਬਰੀਕ ਬਰੀਕ ਲਗਾ ਲਾਂਗਾ, ਇੱਦਾਂ ਇਹਦੇ ਸਾਰੇ ਉੱਤੇ ਇੱਦਾਂ ਲਗਾ ਦਾਂਗੇ ਇਹਨੂੰ। ਤੁਸੀਂ ਦੇਖ ਸਕਦੇ ਹੋ ਮੈਂ ਇਹਨੂੰ ਇੱਦਾਂ ਲਗਾ ਲੈਣਾ। ਸੋ ਇਹ ਨਾ ਥੋੜ੍ਹਾ ਜਿਹਾ ਜਿਵੇਂ ਮੌਸਮ ਹੋਰ ਤਰ੍ਹਾਂ ਦਾ ਹੋਇਆ ਪਿਆ ਨਾ, ਸਾਰਾ ਕੁਛ ਇਹ ਜੰਮਿਆ ਹੋਇਆ ਵਾ ਪੀਨਟ, ਤੇ ਇਹ ਮੈਂ ਸਾਰਾ ਬ੍ਰੈਡ ਦੇ ਉੱਤੇ ਇੱਦਾਂ ਲਾ ਲੈਣਾ ਇਹਨੂੰ ਮੈਂ। ਤੇ ਆਹ ਆਪਾਂ ਸਾਰਾ ਪੀਨਟ ਬਟਰ ਆਪਾਂ ਇੱਥੇ ਲਾ ਲੈਣਾ। ਹੁਣ ਇਹਦੇ ਤੇ ਬਰੀਕ ਬਰੀਕ ਆ ਜਿਹੜਾ ਮੈਂ ਐਪਲ ਕੱਟਿਆ ਨਾ, ਐਪਲ ਮੈਂ ਇਹਦੇ ਤੇ ਰੱਖ ਦੇਣਾ ਇੱਦਾਂ, ਐਪਲ ਲਗਾ ਦੇਣਾ। ਯਾਨੀ ਕਿ ਇਹ ਮੇਰੀ ਸੈਂਡਵਿਚ ਜੀ ਜਿਹਨੂੰ ਆਪਾਂ ਕਹਿੰਦੇ ਨਾ, ਇਹ ਮੇਰੀ ਸੈਂਡਵਿਚ ਜੀ ਤਿਆਰ ਹੋ ਜਾਏਗੀ, ਦੇਖ ਸਕਦੇ ਹੋ ਤੁਸੀਂ। ਆਹ ਮੇਰੀ ਇੱਕ ਸੈਂਡਵਿਚ ਤਿਆਰ ਹੋ ਗਈ ਹੈ ਤੇ ਜਿਹੜਾ ਉੱਪਰਲਾ ਬ੍ਰੈਡ ਆਪਾਂ ਇਹਦੇ ਲਾ ਦਾਂਗੇ। ਬਸ ਇਹੀ ਦੋ ਪੀਸ ਆਪਾਂ ਇਹ ਖਾਵਾਂਗੇ। ਤੇ ਨਾਲ ਮੈਂ ਲਵਾਂਗਾ ਜੀ ਆਹ ਮੈਂ ਪ੍ਰੋਟੀਨ ਲੈ ਰਿਹਾ ਵਾਂ ਨਾਲ ਮੈਂ, ਹਨਾ। ਆਹ ਤੁਸੀਂ ਦੇਖ ਸਕਦੇ ਹੋ ਮੈਂ ਪ੍ਰੋਟੀਨ ਦੋ ਮਿਕਸ ਕਰਦਾ ਹੁੰਦਾ ਵਾਂ, ਇੱਕ ਤਾਂ ਮਤਲਬ ਵੀ ਮਸਲ ਬਲਾਜ਼ਰ ਆ, ਇੱਕ ਆਈਸੋਲੇਟ ਹੈ ਨਾ। ਹਾਫ ਸਕੂਪ ਮੈਂ ਇਹ ਪਾਉਂਗਾ ਤੇ ਹਾਫ ਸਕੂਪ ਆ ਜਿਹੜਾ ਮੈਂ ਇਹਦਾ ਪਾਉਂਗਾ। ਇੱਕ ਆਹ ਪ੍ਰੋਟੀਨ ਹੈ ਮੇਰੇ ਕੋਲ, ਆਹ ਇਹਦਾ ਹਾਫ ਸਕੂ ਹਾਫ ਸਕੂਪ ਮੈਂ ਇਹਦਾ ਪਾਉਂਗਾ, ਇਹਦਾ ਪਾਵਾਂਗਾ, ਠੀਕ ਹੈ ਜੀ। ਤੇ ਹੁਣ ਇਹਦੇ ਵਿੱਚ ਮੈਂ ਪਾਉਂਗਾ ਥੋੜ੍ਹਾ ਜਿਹਾ ਪਾਣੀ ਪਾਵਾਂਗਾ ਇਹਦੇ 'ਚ, ਇੱਥੇ ਮੈਂ ਪਾਣੀ ਪਾ ਲਾਂਗਾ, ਠੀਕ ਹੈ ਜੀ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਾਂਗਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਸੋ ਇਹ ਮੇਰਾ ਪ੍ਰੋਟੀਨ ਸ਼ੇਕ ਹੋ ਗਿਆ ਜੀ ਤੇ ਇਹ ਮੇਰੀ ਜਿਹੜੀ ਇੱਕ ਸੈਂਡਵਿਚ ਹੋ ਗਈ ਹੈ, ਠੀਕ ਹੈ ਜੀ। ਇਹ ਜਿਹੜੀ ਮੈਂ ਤੁਹਾਨੂੰ ਦੱਸਦਾ ਵੀ ਇਹ ਮੈਂ ਤਾਂ ਖਾ ਰਿਹਾ ਵਾਂ ਕਿਉਂਕਿ ਮੈਂ ਨਾ ਆਪਣੀ ਬੋਡੀ ਦਾ ਮਸਲ ਗੇਨ ਕਰਨਾ ਚਾਹੁੰਦਾ, ਫੈਟ ਘੱਟ ਕਰਨਾ ਚਾਹੁੰਦਾ, ਮਸਲ ਗੇਨ ਕਰਨਾ ਚਾਹੁੰਦਾ ਵਾਂ। ਸੋ ਅਗਰ ਤੁਸੀਂ weight ਘਟਾ ਰਹੇ ਹੋ ਹਨਾ, ਤਾਂ ਤੁਸੀਂ ਇਹਦੀ ਥਾਂ ਤੇ ਕੀ ਲੈ ਸਕਦੇ ਹੋ? ਦੇਖੋ, ਤੁਸੀਂ ਪ੍ਰੋਟੀਨ ਨਹੀਂ ਲੈਣਾ ਹੈਗਾ, ਕੋਈ ਦਿੱਕਤ ਨਹੀਂ, ਚੱਲ ਰਿਹਾ। ਤੁਸੀਂ ਪ੍ਰੋਟੀਨ ਦੀ ਥਾਂ ਤੇ ਤੁਸੀਂ ਬਲੈਕ ਕੌਫੀ ਲੈ ਸਕਦੇ ਹੋ ਜੀ, ਬਲੈਕ ਕੌਫੀ ਲੈ ਸਕਦੇ ਹੋ। ਆਹ ਸੈਂਡਵਿਚ ਦੀ ਬਜਾਏ ਨਾ ਤੁਸੀਂ ਨੋਰਮਲੀ ਸੈਂਡਵਿਚ ਲੈ ਸਕਦੇ ਹੋ, ਜਿਵੇਂ ਮੰਨ ਲਓ ਕਿ ਚਲੋ ਪਨੀਰ ਸੈਂਡਵਿਚ ਹੋ ਗਈ, ਉਹ ਲੈ ਸਕਦੇ ਹੋ, ਭੁੱਜੇ ਹੋਏ ਛੋਲੇ ਲੈ ਸਕਦੇ ਹੋ, ਮਿਕਸ ਨਟਸ ਲੈ ਸਕਦੇ ਹੋ। ਤਿੰਨ ਚਾਰ ਚੀਜ਼ਾਂ ਤੁਸੀਂ ਕੋਈ ਵੀ ਤੁਸੀਂ ਇੱਦਾਂ ਐਡ ਕਰ ਸਕਦੇ ਹੋ, ਠੀਕ ਹੈ ਜੀ। ਆਹ ਮੈਂ ਸੈਂਡਵਿਚ ਲੈ ਰਿਹਾ ਵਾਂ ਬਣਾ ਕੇ, ਪੀਨਟ ਬਟਰ ਲਾਇਆ ਇਹਦੇ ਵਿੱਚ, ਐਪਲ ਰੱਖਿਆ ਵਾ, ਸੇਬ ਵੀ ਰੱਖ ਸਕਦਾ ਮੈਂ, ਕੁਛ ਵੀ ਰੱਖ ਸਕਦਾ, ਤੁਸੀਂ ਵੀ ਰੱਖ ਸਕਦੇ ਹੋ। ਸੋ ਇਹ ਆਪਣਾ ਇੱਕ ਪ੍ਰੋਟੀਨ ਹੋ ਗਿਆ ਤੇ ਇਹ ਸੈਂਡਵਿਚ ਹੋ ਗਈ। ਇਹ ਆਪਣੀ ਪੰਜ ਵਜੇ ਵਾਲੀ ਮੀਲ ਆ ਤੇ ਹੁਣ ਆਪਾਂ ਇਸ ਤੋਂ ਬਾਅਦ ਸਿੱਧਾ ਡਿਨਰ ਕਰਾਂਗੇ ਤੇ ਡਿਨਰ ਦੇ ਵਿੱਚ ਆਪਾਂ ਦੇਖਾਂਗੇ ਅੱਜ ਕੀ ਕੁਛ ਲੈਣਾ ਵਾ। ਤੇ ਸੋ vlog ਦੇ ਨਾਲ ਬਣੇ ਰਹੋ ਜੀ ਤੇ ਫਿਰ ਬਾਕੀ ਆਪਾਂ ਕੱਲ੍ਹ ਦਾ vlog ਆ ਜਿਹੜਾ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸੋ ਕੱਲ੍ਹ ਤੋਂ ਜਿਹੜਾ ਆਪਣੀ ਡਾਈਟ ਹੋਊਗੀ ਨਾ, ਸੱਚ ਕੱਲ੍ਹ ਤੋਂ ਆਪਣੀ ਡਾਈਟ ਆ ਜਿਹੜੀ ਆਪਾਂ ਚੇਂਜ ਕਰਾਂਗੇ, ਕਿਉਂਕਿ ਹੁਣ ਪਹਿਲਾਂ ਆਪਣੀ ਚੱਲ ਰਹੀ ਸੀ ਫਾਸਟਿੰਗ ਵਾਲੀ ਡਾਈਟ ਚੱਲਦੀ ਪਈ ਸੀ ਸੋਲਾਂ ਅੱਠ ਘੰਟੇ ਵਾਲੀ, ਹੁਣ ਸੋਲਾਂ ਅੱਠ ਘੰਟੇ ਵਾਲੀ ਆਪਾਂ ਬੰਦ ਕਰ ਦਾਂਗੇ। ਹੁਣ ਆਪਾਂ ਚਲਾਵਾਂਗੇ ਮਤਲਬ ਸਵੇਰੇ WORKOUT ਕਰਕੇ ਜਦੋਂ ਮੈਂ ਆਉਂਗਾ ਫਿਰ ਆਪਾਂ ਬ੍ਰੇਕਫਾਸਟ ਕਰਾਂਗੇ, ਬ੍ਰੇਕਫਾਸਟ ਤੋਂ ਬਾਅਦ ਫਿਰ ਆਪਾਂ ਗਿਆਰਾਂ ਵਜੇ ਵਾਲੀ ਮੀਲ ਲਵਾਂਗੇ, ਫਿਰ ਆਪਾਂ ਲਵਾਂਗੇ ਲੰਚ, ਲੰਚ ਤੋਂ ਬਾਅਦ ਫਿਰ ਪੰਜ ਵਾਲੀ ਮੀਲ, ਫਿਰ ਡਿਨਰ ਹੋਏਗਾ ਜੀ। ਸੋ vlog ਦੇ ਨਾਲ ਬਣੇ ਰਹੋ ਜੀ। ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ ਆ ਤਾਂ ਪਲੀਜ਼ ਮੇਰੀ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੁੰਦਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਵੀ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹੁਣ ਆਪਾਂ ਸਿੱਧਾ ਡਿਨਰ ਦੇ ਉੱਤੇ ਜੀ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਹੁਣ ਡਿਨਰ ਦਾ ਜਿਹੜਾ ਟਾਈਮ ਹੋ ਗਿਆ ਤੇ ਸਾਢੇ ਸੱਤ ਜਿਹੜੇ ਆ ਉਹ ਹੋ ਗਏ ਆ ਤੇ ਹੁਣ ਆਪਾਂ ਡਿਨਰ ਕਰਨ ਲੱਗੇ ਆ ਠੀਕ ਦੋ ਘੰਟੇ ਬਾਅਦ। ਇਹ ਆਪਣੀ ਲਾਸਟ ਮੀਲ ਆ ਜਿਹੜੀ ਡਿਨਰ ਦੀ ਆ। ਤੇ ਮੈਂ ਅੱਜ ਡਿਨਰ ਦੇ ਵਿੱਚ ਮੈਂ ਲਿਆ ਵਾ ਜੀ ਜੋ ਆਪਾਂ ਲੰਚ ਦੇ ਵਿੱਚ ਲਿਆ ਸੀ ਸੇਮ ਆਪਾਂ ਉਹੀ ਚੀਜ਼ ਲਈ ਵਾ, ਥੋੜ੍ਹੀ ਜਿਹੀ ਆਪਾਂ ਚੀਜ਼ਾਂ ਥੋੜ੍ਹੀ ਜਿਹੀ ਘਟਾਈਆਂ ਨੇ। ਤੇ ਇੱਕ ਮੈਂ ਛੋਲਿਆਂ ਦੀ ਸਬਜ਼ੀ ਲਈ ਆ ਜਿਹੜੀ ਮੈਂ ਦੁਪਹਿਰੇ ਲਈ ਸੀਗੀ, ਤੇ ਆਂਡੇ ਆ ਜਿਹੜੇ ਮੈਂ ਦੋ ਲਏ ਨੇ ਉਬਲੇ ਹੋਏ, ਯੈਲੋ ਪਾਟੇ ਦਾ ਮੈਂ ਕੱਢਤਾ। ਤੇ ਜਿਹੜੇ ਵੀਹ ਗ੍ਰਾਮ ਵੀਹ ਤੋਂ ਪੱਚੀ ਗ੍ਰਾਮ ਇਹ ਰਾਈਸ ਨੇ ਜੀ ਇਹ। ਤੇ ਨਾਲ ਆਪਾਂ ਲਈ ਆ ਇੱਕ ਪਲੇਟ ਆਪਾਂ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਲਿਆ ਖੀਰਾ, ਪਿਆਜ਼, ਟਮਾਟਰ ਤੇ ਗਾਜਰ ਵੀ ਆਪਾਂ ਐਡ ਕੀਤੀ ਜੀ ਇਹਦੇ ਵਿੱਚ। ਤੇ ਇੱਕ ਛੋਟਾ ਜਿਹਾ ਪੀਸ ਨਿੰਬੂ ਦਾ ਲਿਆ ਵਾ, ਨਿੰਬੂ ਮੈਂ ਸਬਜ਼ੀ ਵਿੱਚ ਵੀ ਪਾ ਲਾਂਗਾ ਤੇ ਥੋੜ੍ਹਾ ਜਿਹਾ ਮੈਂ ਸਲਾਦ ਦੇ ਉੱਪਰ ਵੀ ਛਿੜਕ ਲਾਂਗਾ ਜੀ। ਸੋ ਇਹ ਆਪਣਾ ਡਿਨਰ ਹੋਏਗਾ ਜੀ। ਸੋ ਅਗਰ ਤੁਸੀਂ ਬੋਡੀ weight ਘਟਾ ਰਹੇ ਹੋ ਆਪਣਾ, ਤੁਸੀਂ ਇਹ ਚੀਜ਼ ਲੈ ਸਕਦੇ ਹੋ। ਜਿਹੜੇ ਮੇਰੇ ਭੈਣ ਭਰਾ ਨੌਨ ਵੈਜ ਨਹੀਂ ਖਾਂਦੇ ਹੈਗੇ ਉਹ ਇਹਦੀ ਥਾਂ ਤੇ ਪਨੀਰ ਲੈ ਸਕਦੇ ਆ, ਪਨੀਰ ਐਡ ਕਰ ਸਕਦੇ ਆ ਇਹਦੀ ਥਾਂ ਤੇ। ਅਗਰ ਤੁਸੀਂ ਨੌਨ ਵੈਜ ਖਾ ਲੈਂਦੇ ਹੋ ਆਂਡੇ ਐਡ ਕਰ ਲਓ, ਜਾਂ ਫਿਰ ਤੁਸੀਂ ਉਬਲਿਆ ਹੋਇਆ ਚਿਕਨ ਐਡ ਕਰ ਲਓ ਜੀ। ਸੋ ਇਹ ਆਪਣਾ ਡਿਨਰ ਹੋਏਗਾ ਜੀ ਤੇ ਇਹ ਆਪਣੀ ਲਾਸਟ ਮੀਲ ਆ। ਤੇ ਇਸ ਤੋਂ ਬਾਅਦ ਆਪਾਂ ਸੌਣ ਲੱਗੇ ਗ੍ਰੀਨ ਟੀ ਜਾਂ ਫਿਰ ਆਪਾਂ ਗ੍ਰੀਨ ਕੌਫੀ ਪੀਵਾਂਗੇ ਜੀ। ਸੋ ਇਹ ਆਪਣਾ ਅੱਜ ਦਾ ਜਿਹੜਾ ਮੈਂ ਤੁਹਾਡੇ ਨਾਲ WORKOUT ਸੀ ਉਹ ਕੀਤਾ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਤੇ ਜੋ ਮੇਰੀ ਅੱਜ ਦੀ ਸਾਰੀ ਡਾਈਟ ਸੀਗੀ ਜਿਹੜੀ, ਉਹ ਵੀ ਮੈਂ ਡਾਈਟ ਤੁਹਾਡੇ ਨਾਲ ਸ਼ੇਅਰ ਕੀਤੀ ਆ। ਸੋ ਕੱਲ ਤੋਂ ਜਿਹੜੀ ਆਪਣੀ ਡਾਈਟ ਹੋਊਗੀ ਹੈ ਨਾ, ਚੌਥਾ ਦਿਨ ਜਿਹੜਾ ਆਪਣਾ ਕੱਲ੍ਹ ਤੋਂ ਹੋਏਗਾ, ਉਹਦੇ ਵਿੱਚ ਆਪਾਂ ਡਾਈਟ ਆ ਜਿਹੜੀ ਉਹ ਚੇਂਜ ਕਰ ਦਾਂਗੇ, ਕਿਉਂਕਿ ਜਿਹੜੀ ਹੁਣ ਆਪਣੀ ਇਹ ਡਾਈਟ ਚੱਲਦੀ ਪਈ ਆ, ਇਹ ਆਪਣੀ ਸੋਲਾਂ ਅੱਠ ਵਾਲੀ ਚੱਲਦੀ ਪਈ ਆ ਨਾ, ਫਾਸਟਿੰਗ ਵਾਲੀ। ਹੁਣ ਆਪਾਂ ਉਹਨੂੰ ਚੇਂਜ ਕਰਕੇ ਹੁਣ ਹੋਰ ਕਰਾਂਗੇ, ਕਿਉਂਕਿ ਮੇਰੇ ਬਹੁਤ ਸਾਰੇ ਭੈਣ ਭਰਾ ਕਮੈਂਟ ਕਰਦੇ ਪਏ ਸੀ, ਕਹਿੰਦੇ ਕਿ ਵੀਰ ਜੀ ਜੇ ਅਸੀਂ ਮਤਲਬ ਸੋਲਾਂ ਅੱਠ ਵਾਲੀ ਫਾਸਟਿੰਗ ਨਾ ਕਰੀਏ ਤਾਂ ਅਸੀਂ ਕੀ ਖਾ ਸਕਦੇ ਹਾਂ, ਵੀ ਉਹ ਵੀ ਸਾਡੇ ਨਾਲ ਸ਼ੇਅਰ ਕਰੋ। ਤੇ ਹੁਣ ਮੈਂ ਉਹਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗਾ ਵੀ ਸਵੇਰੇ ਜਿੱਦਾਂ ਮੰਨ ਕੇ ਚਲੋ ਮੈਂ WORKOUT ਕਰਕੇ ਆਇਆ ਜਾਂ ਤੁਸੀਂ WORKOUT ਕਰਕੇ ਆਉਂਗੇ, ਤਾਂ ਆਪਾਂ ਬ੍ਰੇਕਫਾਸਟ ਦੇ ਵਿੱਚ ਕੀ ਲੈਣਾ ਵਾ, ਤੇ ਉਹ ਸਨੈਕਸ ਮੀਲ ਦੇ ਵਿੱਚ ਕੀ ਲੈਣਾ, ਲੰਚ ਦੇ ਵਿੱਚ ਕੀ ਲੈਣਾ, ਫਿਰ ਪੰਜ ਸਾਢੇ ਪੰਜ ਲਈ ਮੀਲ ਦੇ ਵਿੱਚ ਕੀ ਲੈਣਾ, ਤੇ ਡਿਨਰ ਦੇ ਵਿੱਚ ਆਪਾਂ ਕੀ ਕੁਛ ਲੈਣਾ ਵਾ, ਉਹ ਵੀ ਤੁਹਾਡੇ ਨਾਲ ਮੈਂ ਸਾਰਾ ਕੁਝ ਸਾਂਝਾ ਕਰਦਾ ਰਵਾਂਗਾ। ਸੋ ਇਸੇ ਤਰ੍ਹਾਂ ਤੁਸੀਂ ਮੈਨੂੰ ਆਪਣਾ ਪਿਆਰ ਦਿੰਦੇ ਰਹੋ ਜੀ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਆਪਾਂ ਨਵੀਂ ਤੇ ਇੱਕ ਵਧੀਆ ਵੀਡੀਓ ਦੇ ਨਾਲ। ਅਗਰ ਤੁਹਾਨੂੰ ਮੇਰੀ ਇਹ ਕੋਸ਼ਿਸ਼ ਵਧੀਆ ਲੱਗਦੀ ਹੈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਸਵਾਲ ਹੈ ਤਾਂ ਪਲੀਜ਼ ਤੁਸੀਂ ਮੈਨੂੰ ਕਮੈਂਟ ਕਰਕੇ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।